ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, 2 ਵਜੇ ਦਾ ਟਾਈਮ ਹੈ ਤੇ 37 ਡਿਗਰੀ ਅੱਜ ਦਾ ਜਿਹੜਾ ਟੈਂਪਰੇਚਰ ਹੈ, ਲੋ ਜੀ ਚੱਲ ਰਹੀ ਹੈ ਤੇ ਮੱਖੀ ਵੀ ਪਸ਼ੂਆਂ ਨੂੰ ਤੰਗ ਕਰਦੀ ਹੈ। ਬੁੱਲ ਆਪਣਾ ਬਾਹਰ ਬੈਠਾ ਹੈ, ਗਾਵਾਂ ਆਪਣੀਆਂ ਆ ਬੈਠੀਆਂ, ਜੁਗਾਲੀ ਕਰ ਰਹੀਆਂ ਨੇ ਬਿਲਕੁਲ। ਕਿਸੇ ਦੇ ਮੂੰਹ ਦੇ ਵਿੱਚੋਂ ਲਾਲ ਦਾ ਤੁਪਕਾ ਨਹੀਂ ਡਿੱਗਦਾ ਤੇ ਐਂ ਪੂਰਾ ਮਜ਼ੇ ਨਾਲ ਬਹਿ ਕੇ ਜੁਗਾਲੀ ਕਰ ਰਹੀਆਂ ਨੇ। ਤੇ ਉੱਧਰ ਆਪਣੀਆਂ ਹੀਫਰਸ ਬੈਠੀਆਂ ਨੇ, ਉੱਧਰ ਬੱਚੇ ਬੈਠੇ ਨੇ। ਆਹ ਦੇਖ ਲਓ ਸ਼ੈੱਡ, ਕੋਈ ਫੈਨ ਨਹੀਂ, ਕੋਈ ਫੋਗਰ ਨਹੀਂ। ਉੱਧਰ ਵੀ ਹਵਾ ਦਾ ਡੱਕਾ ਹੈ। ਸ਼ੈੱਡ ਵੀ ਆਪਣਾ ਪੂਰਾ ਸੈਂਟਰ 'ਚ ਨਹੀਂ ਹੈਗਾ। ਇੱਧਰ ਵੀ ਜਾਲੀ ਲਾਈ ਹੈ ਧੁੱਪ ਤੋਂ। ਤੇ ਇੱਕ ਗੱਲ ਨੋਟ ਕਰਿਓ ਤੁਸੀਂ ਸਾਰੇ ਲੋਕਾਂ ਜਿਨ੍ਹਾਂ ਦੇ ਫਾਰਮ ਨੇ, ਉਹਨਾਂ ਦੀਆਂ ਗਾਵਾਂ ਜਿਹੜੀਆਂ ਨੇ ਇਸ ਸਾਈਡ ਨਹੀਂ, ਦੂਸਰੀ ਸਾਈਡ ਹੋਣਗੀਆਂ, ਕਿਉਂਕਿ ਉੱਧਰ ਧੁੱਪ ਘੱਟ ਲੱਗਦੀ ਹੈ। ਇੱਧਰ ਹਰੇਕ ਦੇ ਵੱਛੀਆਂ ਹੁੰਦੀਆਂ ਨੇ। ਸਾਡੀਆਂ ਗਾਵਾਂ ਇੱਧਰ ਧੁੱਪ 'ਚ ਨੇ ਤੇ ਵੱਛੀਆਂ ਸਾਡੀਆਂ ਉੱਧਰ ਨੇ। ਤੇ ਸ਼ੈੱਡ ਦੇ ਵੀ ਸਾਡੇ ਕੋਈ ਜ਼ਿਆਦਾ ਕੋਈ ਛਾਂ ਨਹੀਂ, ਬਸ 12 ਕੁ ਫੁੱਟ ਦੀ ਹੋਈ ਹੈ ਜਿਹੜੀ ਇਹ ਸ਼ੈੱਡ ਉੱਪਰ ਛਾਂ ਹੈ, ਬਾਕੀ ਸਾਰੇ ਧੁੱਪ ਹੈ। ਤੇ ਆਨੰਦ ਲੈ ਰਹੀਆਂ ਨੇ ਗਾਵਾਂ ਬਿਲਕੁਲ ਪੂਰਾ, ਬੈਠੀਆਂ ਜੁਗਾਲੀ ਕਰ ਰਹੀਆਂ ਨੇ। ਕੋਈ ਪੱਖਾ ਨਹੀਂ, ਕੋਈ ਫੋਗਰ ਨਹੀਂ, ਨਾ ਹੁਣ ਲੱਗਾ, ਨਾ ਪਹਿਲਾਂ ਲੱਗੇ ਤੇ ਨਾ ਲੱਗਣੇ ਨੇ। ਐਦਾਂ ਦੀਆਂ ਨਸਲਾਂ ਆਪਾਂ ਨੂੰ ਚਾਹੀਦੀਆਂ ਨੇ ਜਿਹੜੀਆਂ ਆਪਣੇ ਆਪ ਨੂੰ ਗਰਮੀ ਸਰਦੀ ਦੇ ਵਿੱਚ ਆਪਣੇ ਆਪ ਨੂੰ ਆਪਣੇ ਵੈਦਰ ਦੇ ਹਿਸਾਬ ਨਾਲ ਜਿਹੜੀਆਂ ਨੇ ਐਡਜਸਟ ਕਰਨ, ਤਾਂ ਜੋ ਸਾਡਾ ਖਰਚਾ ਬਚ ਸਕੇ ਅਤੇ ਪਸ਼ੂਆਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਵਧੀਆ ਪ੍ਰੋਡਕਸ਼ਨ ਚੱਲਦੀ ਰਹੇ। ਦੇਖੋ, ਪਸ਼ੂ ਐਨ ਪੂਰੇ 2 ਵਜੇ ਦੇ ਆਸ-ਪਾਸ ਸ਼ੈੱਡਾਂ 'ਚ ਬੈਠੇ ਨੇ ਤੇ ਆਨੰਦ ਲੈ ਰਹੇ ਨੇ। ਆਹ ਦੇਖੋ, ਵੱਛੀਆਂ ਬੈਠੀਆਂ ਨੇ, ਪੂਰੇ ਜੁਗਾਲੀ ਕਰ ਰਹੀਆਂ ਨੇ ਸਾਰੇ ਪਸ਼ੂ। ਉੱਧਰ ਛੋਟੇ ਕਾਫ ਨੇ। ਤੇ ਆਪਣੀ ਉਹੀ ਜਿਹੜਾ ਦੱਸਿਆ ਜੀ, 25 ਕੁ ਕਿਲੋ ਦੀ ਐਸਟੀਮੇਟ ਇੱਕ ਗਾਂ ਨੂੰ ਸਾਈਲੇਜ ਤੇ 3-4 ਕਿਲੋ, 4 ਕਿਲੋ ਤੋਂ 5 ਕਿਲੋ ਤੂੜੀ, ਨਾਲ 10 ਕਿਲੋ ਫੀਡ ਤਾਜ਼ੀਆਂ ਨੂੰ। ਹੁਣ ਫੀਡ ਘੱਟ ਹੈ, ਹੁਣ ਤਕਰੀਬਨ ਆਪਣੀਆਂ ਸਾਰੀਆਂ ਗਾਵਾਂ ਜਿਹੜੀਆਂ ਨੇ ਉਹ 5-5 ਮਹੀਨੇ ਦੀਆਂ ਪ੍ਰੈਗਨੈਂਟ ਹੋ ਚੁੱਕੀਆਂ ਨੇ ਤੇ ਗਾਵਾਂ ਆਪਣੀਆਂ ਸਤੰਬਰ ਦੀਆਂ ਸੂਈਆਂ ਹੋਈਆਂ ਨੇ। ਦੁਬਾਰੇ ਫਿਰ ਆਪਣਾ ਜਿਹੜਾ ਫਾਰਮ ਜਿਹੜਾ ਸਤੰਬਰ ਦੇ ਵਿੱਚ ਕਾਵਿੰਗ ਹੋਊਗਾ। ਕੁਝ ਗਾਵਾਂ, ਦੋ ਚਾਰ ਗਾਵਾਂ ਮਿਲਕਿੰਗ ਤੇ ਰਹਿਣਗੀਆਂ, ਬਾਕੀ ਸਾਰੀਆਂ ਸਤੰਬਰ ਦੇ ਵਿੱਚ ਹੀ ਦੁਬਾਰੇ ਕਾਵਿੰਗ ਹੋਣੀਆਂ ਸਟਾਰਟ ਹੋ ਜਾਣਗੀਆਂ। ਤੇ ਪਸ਼ੂ ਬਿਲਕੁਲ ਆਨੰਦ ਲੈ ਰਹੇ ਨੇ। ਨਹਾਉਣ ਧੋਣ ਦਾ ਸਾਰਾ ਸਿਸਟਮ ਇਹਨਾਂ ਦਾ ਪੂਲ ਦੇ ਵਿੱਚ ਹੈ, ਉੱਠ ਕੇ ਆਪਦੀ ਮਰਜ਼ੀ ਨਾਲ ਪਾਣੀ ਪੀ ਆਉਂਦੀਆਂ ਨੇ। ਹਜੇ ਵੈਸੇ ਇਹਨਾਂ ਨੇ ਨਹਾਉਣਾ ਸਟਾਰਟ ਨਹੀਂ ਕੀਤਾ ਤੇ ਅਦਰਵਾਈਜ਼ ਦੂਜੇ ਫਾਰਮਾਂ ਦੇ ਵਿੱਚ ਫੋਗਰ ਵੀ ਚੱਲ ਪਏ ਤੇ ਸਪ੍ਰਿੰਕਲਰ ਵੀ ਚੱਲ ਪਏ।
ਤੇ ਇੱਥੇ ਹੈ ਜੀ ਕੋਈ ਦਿੱਕਤ ਪਰੇਸ਼ਾਨੀ ਹਜੇ ਹੈ ਨਹੀਂ, ਪਸ਼ੂ ਬਿਲਕੁਲ ਆਰਾਮ ਨਾਲ ਆਨੰਦ ਲੈ ਰਹੇ ਨੇ, ਵਧੀਆ ਪ੍ਰੋਡਕਸ਼ਨ ਦੇ ਰਹੇ ਨੇ। ਅਸੀਂ ਬਹੁਤ ਸੰਤੁਸ਼ਟ ਹਾਂ ਜੀ। ਸਾਡੀ ਕੋਈ ਵੀ ਬਰੀਡ ਹੋਵੇ, ਜਿੱਦਾਂ ਅੱਜ ਕੱਲ੍ਹ ਲੋਕਾਂ ਨੇ ਹਊਆ ਬਣਾਤਾ, Virk Ayrshire Farm Shergarh ਤੋਂ ਸ਼ੁਰੂ ਤੋਂ ਹੀ ਰੈੱਡ ਐਂਡ ਵਾਈਟ ਗਾਵਾਂ ਰੱਖਦਾ ਆਇਆ। ਚਾਹੇ ਇਹਨਾਂ ਨੂੰ ਕੋਈ ਆਇਰਸ਼ਾਇਰ ਕਵੇ, ਅਸੀਂ ਆਇਰਸ਼ਾਇਰ ਦਾ ਨਾਮ ਦਿੱਤਾ, ਚਾਹੇ ਕੋਈ ਰੈੱਡ ਹੋਲਸਟਿਨ ਕਵੇ, ਚਾਹੇ ਕੋਈ ਇਹਨਾਂ ਨੂੰ ਲਾਲ HF ਕਹਿ ਦੇ, ਜਿਹੜੀਆਂ ਮਰਜ਼ੀ ਕਹਿ ਦੇ ਜੀ, ਸਾਨੂੰ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ। ਅਸੀਂ ਆਪਣੀ ਇਹ ਬਰੀਡ ਤਿਆਰ ਕਰਕੇ 100% ਖੁਸ਼ ਹਾਂ, ਸੰਤੁਸ਼ਟ ਹਾਂ ਤੇ ਲਾਈਵ ਡੈਮੋ ਤੁਹਾਡੇ ਸਾਹਮਣੇ ਆ। ਜੇ ਕਿਸੇ ਨੂੰ ਕੋਈ ਡਾਊਟ ਲੱਗਦਾ ਤਾਂ ਸਾਡੇ ਨਾਲ ਗੱਲ ਕਰਕੇ ਕਲੀਅਰ ਕਰ ਸਕਦਾ। ਐਦਾਂ ਦੀ ਅਸੀਂ ਬਰੀਡ ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਤਿਆਰ ਕਰ ਰਹੇ ਹਾਂ। ਤੁਸੀਂ ਸਾਰਾ ਸਾਥ ਦਿਓ, ਇੱਕ ਵਧੀਆ ਚੀਜ਼ ਤੁਹਾਨੂੰ ਮਿਲੂਗੀ ਤੇ ਵਧੀਆ ਪ੍ਰੋਡਕਸ਼ਨ ਮਿਲੂਗਾ। ਤੇ ਸਰਦੀ ਦੇ ਵਿੱਚ ਤੁਹਾਨੂੰ 40-42 ਕਿਲੋ, ਗਰਮੀ ਦੇ ਵਿੱਚ ਤੁਹਾਨੂੰ ਘੱਟੋ ਘੱਟ 28-30 ਲੀਟਰ ਦੁੱਧ ਦੀ ਪ੍ਰੋਡਕਸ਼ਨ ਬਿਲਕੁਲ ਨੋਰਮਲ ਆਊਗੀ। ਤੇ ਐਕਸਟਰਾ ਖਰਚੇ ਤੁਹਾਨੂੰ ਕਿਸੇ ਤਰ੍ਹਾਂ ਦੀ ਕਰਨ ਦੀ ਕੋਈ ਲੋੜ ਨਹੀਂ, ਮੱਝਾਂ ਵਰਗੀ ਇਹ ਨਸਲ ਹੈ। Thank you ਜੀ।